ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ। ਵਾਓ ਵਾਓ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪੀਵੋ ਪੋਲ ਖੰਡੇ ਧਾਰ ਹੋਏ ਜਨਮ ਸੁਹੇਲਾ। ਵਾਓ ਵਾਓ ਗੋਬਿੰਦ ਸਿੰਘ ਆਪੇ ਗੁਰ ਚੇਲਾ। ਅੱਜ ਖਾਲਸਾ ਯੂਨਾਇਟਿਡ ਸੇਵਕ ਦਲ ਪ੍ਰਬੰਧਕ committee L I G urban estate phase one ਵੱਲੋਂ ਪੰਜਵਾਂ ਮਹਾਨ ਕੀਰਤਨ ਦਰਬਾਰ ਖਾਲਸਾ ਪੰਥ ਦੇ ਪ੍ਰਗਟ ਦਿਵਸ ਦੇ ਸਬੰਧ ਦੇ ਵਿੱਚ ਕਰਵਾਇਆ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਭਾਈ ਬਲਵਿੰਦਰ ਸਿੰਘ ਜੀ ਰੰਗੀਲਾ ਲੁਧਿਆਣੇ ਵਾਲੇ, ਭਾਈ ਸਤਿੰਦਰਬੀਰ ਸਿੰਘ ਜੀ ਸੱਚਖੰਡ ਦਰਬਾਰ ਸਾਹਿਬ ਵਾਲੇ, ਸੰਤ ਬਾਬਾ ਬਲਵਿੰਦਰ ਸਿੰਘ ਜੀ ਸੇਵਾ ਪੰਥੀ ਗੜੇ ਵਾਲੇ, ਬੀਬੀ ਦਲਵਿੰਦਰ ਕੌਰ ਜੀ ਜਸਵੰਤ ਨਗਰ ਵਾਲੇ ਤੇ ਜਥਿਆਂ ਨੇ ਕੀਰਤਨ ਕੀਤਾ। ਸੰਗਤਾਂ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕੀਤੀ। ਅਸੀਂ ਸਾਰੇ ਸੁਸਾਇਟੀ ਦੇ ਮੈਂਬਰ ਸਾਰੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਜਿਹੜੀ ਸੰਗਤ ਗੁਰੂ ਦੀ ਸੇਵਾ ਕਰਦੀ ਹੈ, ਗੁਰੂ ਉਹਦੇ ਸਾਰੇ ਕਾਰਜ ਸਵਾਰਦੇ ਹਨ। ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਸੀਗੇ ਕਿ ਜਿਹੜਾ ਗੁਰੂ ਨਾਲ ਸਾਂਝ ਪਾਉਂਦਾ ਹੈ, ਗੁਰੂ ਦੇ ਲੜ ਲੱਗਦਾ ਹੈ, ਉਹ ਆਪ ਤਰਦਾ ਹੈ, ਉਹਦਾ ਪਰਿਵਾਰ ਵੀ ਤਰਦਾ ਹੈ, ਉਹਦੇ ਇਲਾਕੇ ਦੇ ਲੋਕ ਵੀ ਤਰਦੇ ਨੇ। ਸੋ ਸਾਰੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਹੁਣ ਸਾਡੇ ਚੇਅਰਮੈਨ ਜਤਿੰਦਰ ਸਿੰਘ ਜੀ ਬਿੰਦਰਾ, ਇਹ ਸਤਵੰਤ ਸਿੰਘ ਜੀ ਭਾਟੀਆ ਜਨਰਲ ਸਕੱਤਰ, ਉਹਨਾਂ ਨੂੰ ਬੇਨਤੀ ਹੈ ਕਿ ਉਹ ਇੱਕ ਮਿੰਟ ਵਾਸਤੇ ਆਪਣੇ ਸਾਰੀਆਂ ਸੰਗਤਾਂ ਦਾ, ਜਿਨ੍ਹਾਂ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕੀਤੀ ਹੈ, ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਲੰਗਰ ਲਗਾਏ ਗਏ, ਸੰਗਤਾਂ ਨੇ ਆਟਾ, ਦਾਲ, ਘਿਓ, ਦੁੱਧ, ਮਾਇਆ ਆਦਿ ਭੇਜੀ ਹੈ। ਬਹੁਤ ਸੇਵਾ ਕੀਤੀ ਸੰਗਤਾਂ ਨੇ। ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਵੀਰ ਹਰਦੀਪ ਸਿੰਘ ਜੀ ਸੋਢੀ ਤੇ ਸਾਡੇ ਸੁਸਾਇਟੀ ਦੇ ਸੰਯੁਕਤ ਸਕੱਤਰ ਵੀ ਨੇ ਤੇ ਪੰਜਾਬ ਐਵੀਨਿਊ ਦੇ ਜਨਰਲ ਸਕੱਤਰ ਵੀ ਨੇ। ਬੜਾ ਵੱਡਾ ਯੋਗਦਾਨ ਪਾਉਂਦੇ ਨੇ, ਸਾਰੇ ਹੀ ਪਾਉਂਦੇ ਨੇ ਯੋਗਦਾਨ। ਮੈਂ ਨਾਂ ਕਿਹਦਾ ਕਿਹਦਾ ਲਵਾਂ, ਕੋਈ ਨਾਂ ਰਹਿ ਜਾਏਗਾ। ਸਾਰੇ ਸਾਡੀ ਜਿਹੜੀ ਟੀਮ ਹੈ, ਨਿਸ਼ਕਾਮ ਸੇਵਾ ਅਸੀਂ ਕਰ ਰਹੇ ਹਾਂ। ਸੋਢੀ ਸਾਹਿਬ ਨੂੰ ਬੇਨਤੀ ਹੈ ਕਿ ਉਹ ਸਾਰੀਆਂ ਸੰਗਤਾਂ ਦਾ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਯੂਨਾਇਟੇਡ ਸੇਵਕ ਦਲ ਪ੍ਰਬੰਧਕ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਦਾ ਕੀਰਤਨ ਦਰਬਾਰ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਦਿਨ ਵਿਸਾਖੀ ਦੇ ਸੰਬੰਧ ਚ ਖਾਲਸਾ ਦਿਵਸ ਮਨਾਇਆ ਗਿਆ। ਸਮੂਹ ਸੰਗਤਾਂ ਵੱਲੋਂ, ਸੰਗਤਾਂ ਦੇ ਸਹਿਯੋਗ ਨਾਲ ਇਹ ਕੀਰਤਨ ਦਰਬਾਰ ਬਹੁਤ ਹੀ ਧੂਮਧਾਮ ਨਾਲ ਸਫਲ ਹੋਇਆ ਔਰ ਨਾਮ ਸਿਮਰਨ ਨਾਲ ਜੁੜ ਕੇ ਸੰਗਤ ਨੇ ਇੰਨਾ ਸਹਿਯੋਗ ਦਿੱਤਾ, ਤਨ ਕਰਕੇ, ਧਨ ਕਰਕੇ, ਮਨ ਕਰਕੇ, ਔਰ ਇਤਨਾ ਇਕੱਠ ਸੰਗਤ ਦਾ, ਆਪਣੀ ਆਤਮਿਕ ਤੌਰ ਤੇ ਸੰਗਤ ਨੇ ਜੁੜ ਕੇ ਇੰਨਾ ਕੁ ਸਾਡਾ ਸੁਸਾਇਟੀ ਦਾ ਜਿਹੜੀ ਬਣੀ ਆ ਉਹਦਾ ਹੌਸਲਾ ਇੰਨਾ ਵਧਾਇਆ ਔਰ ਸਾਨੂੰ ਜੋਸ਼ ਦਿੱਤਾ ਤਾਂ ਕਿ ਅਸੀਂ ਹੋਰ ਵੀ ਅੱਗੋਂ ਵੱਧ ਤੋਂ ਵੱਧ ਉਪਰਾਲੇ ਕਰ ਸਕੀਏ। ਸੰਗਤ ਦਾ ਅਸੀਂ ਬਹੁਤ ਸ਼ੁਕਰਾਨਾ ਕਰਦੇ ਹਾਂ। ਬਹੁਤ ਹੀ ਆਨੰਦਦਾਇਕ ਮਾਹੌਲ ਬਣਿਆ, ਬਹੁਤ ਹੀ ਆਨੰਦਦਾਇਕ ਸਮਾਂ ਨਿਕਲਿਆ ਔਰ ਪ੍ਰਮਾਤਮਾ ਦਾ ਸ਼ੁਕਰਾਨਾ ਹੈ, ਮਹਾਰਾਜ ਉਹਨਾਂ ਦੀ ਕਿਰਪਾ ਦੇ ਨਾਲ ਇਹ ਸਫਲ ਸਮਾਂ ਹਮੇਸ਼ਾ ਆਂਦਾ ਰਵੇ ਔਰ ਅਸੀਂ ਸਾਰੇ ਰਲ ਕੇ, ਖਾਲਸਾ ਯੂਨਾਇਟਿਡ ਸੇਵਕ ਦਲ ਸਾਰੇ ਰਲ ਕੇ ਔਰ ਸਮੂਹ ਸੰਗਤਾਂ ਰਲ ਕੇ ਇਸ ਕਾਰਜ ਨੂੰ ਆਉਣ ਵਾਲੇ ਸਮੇਂ 'ਚ ਦੁਹਰਾਉਂਦੇ ਰਹੀਏ ਔਰ ਸਾਡੇ ਇਹ ਕਾਰਜ ਕੀਤੇ ਸਫਲ ਰਹਿਣ, ਮਹਾਰਾਜ ਕਿਰਪਾ ਕਰਨ। ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਵੱਲੋਂ ਬਹੁਤ ਬਹੁਤ ਸਹਿਯੋਗ ਮਿਲਿਆ ਤੇ ਬਹੁਤ ਬਹੁਤ ਆਨੰਦ ਆਇਆ ਤੇ ਬਹੁਤ ਹੀ ਅੱਛਾ ਪ੍ਰੋਗਰਾਮ ਨਿਭਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।